ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਭਰਾਵਾਂ ਦੇ ਜਿਨ੍ਹਾਂ ਨੇ ਕਣਕ ਦੀ ਖੇਤੀ ਕੀਤੀ ਆ, ਕਣਕ ਲਾਈ ਆ, ਉਹਨਾਂ ਦੇ ਫੋਨ ਆ ਰਹੇ ਆ ਕਣਕ ਦੇ ਵਿੱਚ ਗੰਦ ਨੂੰ ਖਤਮ ਕਰਨ ਲਈ, ਜਿਨ੍ਹਾਂ ਦੀ ਕਣਕ ਪੰਤਾਲੀ, ਪੰਜਾਹ, ਪਚਵੰਜਾ ਦਿਨ ਦੀ ਹੋ ਗਈ ਹੈ। ਭਾਜੀ ਅਸੀਂ ਅਵਕੀਰਾ ਪਾਈ ਸੀ, ਮੋਮੀ ਜੀ ਪਾਈ ਸੀ, ਦਾਕਾ ਪਾਈ ਆ, ਸਾਡੇ ਸੱਤਰ ਪਰਸੈਂਟ ਅੱਸੀ ਪਰਸੈਂਟ ਤੱਕ ਗੰਦ ਮਰ ਗਿਆ, ਪਰ ਕੋਈ ਕੋਈ ਬੂਟਾ ਪਾਣੀ ਲਾਉਣ ਦੇ ਬਾਵਜੂਦ ਵੀ ਬਚ ਗਿਆ ਵਾ, ਅਸੀਂ ਯੂਰੀਆ ਪਾਤੀ ਆ ਤੇ ਸਾਨੂੰ ਲੱਗਦਾ ਵਾ ਵੀ ਉਹ ਬੂਟੇ ਨਹੀਂ ਮਰਨੇ। ਇਹ ਹੈਗਾ ਇੱਕ ਹਿੱਸਾ। ਦੂਸਰਾ ਹਿੱਸਾ ਵੀ ਕਈ ਕਿਸਾਨਾਂ ਦੇ ਖੇਤ ਵੈਸੇ ਹੀ ਸਾਫ਼ ਸੀ ਤੇ ਉਹਨਾਂ ਨੇ ਉਹ ਦਵਾਈਆਂ ਜਿਹੜੀਆਂ ਸ਼ੁਰੂਆਤੀ ਦੌਰ ਦੇ ਵਿੱਚ ਪੈਂਦੀਆਂ ਨਹੀਂ ਪਾਈਆਂ। ਉਹ ਪੁੱਛ ਰਿਹਾ ਵੀ ਹੁਣ ਸਾਡੀ ਕਣਕ ਪੰਤਾਲੀ ਪੰਜਾਹ ਦਿਨ ਦੀ ਹੈਗੀ ਆ ਤੇ ਹਲਕੀ ਫੁਲਕੀ ਧੁੱਪ ਵੀ ਲੱਗਦੀ ਆ ਤੇ ਖੇਤ ਦੇ ਵਿੱਚ ਥੋੜਾ ਵਿਰਲਾ ਵਿਰਲਾ ਗੁੱਲੀ ਡੰਡਾ ਜਿਹੜਾ ਵਾ ਤਕਰੀਬਨ ਕਣਕ ਦੇ ਬਰਾਬਰ ਆ। ਜਿੱਦਾਂ ਮੈਂ ਜਿਸ ਖੇਤ ਦੇ ਵਿੱਚ ਖਲੋਤਾ ਵਾਂ ਉਸ ਖੇਤ ਦੇ ਵਿੱਚ ਆ ਮੈਨੂੰ ਗੁੱਲੀ ਡੰਡੇ ਦਾ ਬੂਟਾ, ਫਾਰ ਐਗਜ਼ਾਮਪਲ ਵੀ ਐਡੀ ਕੀ ਇਹ ਕਣਕ, ਕਣਕ ਥੋੜੀ ਜਿਹੀ ਇਹਦੇ ਨਾਲੋਂ ਵੱਡੀ ਆ ਤੇ ਗੁੱਲੀ ਡੰਡਾ ਵੀ ਤਿੰਨ ਇਹਦੀਆਂ ਮੋਟੀਆਂ ਛਾਂਗਾਂ, ਇੱਕ ਪਹਿਲੀ ਚੋਂ ਨਾਲ ਫੁੱਟ ਆਇਆ ਤੇ ਇੱਕ ਛੋਟਾ ਹੋਰ ਫੁੱਟ, ਯਾਨੀ ਕਿ ਪੂਰਾ ਬੂਝਾ ਮਾਰ ਕੇ ਮੋਟਾ ਤਾਜ਼ਾ ਹੋਣ ਵਧਣ ਫੁੱਲਣ ਦੀ ਕੋਸ਼ਿਸ਼ ਕਰ ਰਿਹਾ ਤੇ ਵਧ ਰਿਹਾ। ਆਪਾਂ ਇਹਨੂੰ ਖਤਮ ਕਰਨਾ। ਕਿਸਾਨ ਦੋਸਤੋ, ਦੋ ਤਿੰਨ ਤਰ੍ਹਾਂ ਦੇ ਕੰਬੀਨੇਸ਼ਨ ਤੁਹਾਡੇ ਹੱਥ ਦੇ ਵਿੱਚ ਹੁਣ ਆ ਸਕਦੇ ਹੈ। ਪਹਿਲਾ ਤੇ ਹੈਗਾ ਵੀ ਜੇ ਗੰਦ ਤੁਹਾਡਾ ਹਾਲੇ ਵੀ ਮੰਨ ਲਓ ਇੱਕ, ਦੋ, ਤਿੰਨ, ਚਾਰ, ਇਹ ਗੰਦ ਜਿਹੜਾ ਨਾ ਜੀ ਇਹ ਚਾਰ ਤੋਂ ਪੰਜ ਪੱਤੇ ਦਾ ਹੀ ਆ, ਕਿਤੇ ਐਚ ਭਾਵੇਂ ਛੇਵਾਂ ਪੱਤਾ, ਛੇਵਾਂ ਐਚ ਵੀ ਹੈ ਨਹੀਂ, ਦੋ, ਤਿੰਨ, ਚਾਰ, ਪੰਜ, ਛੇ, ਛੇਵਾਂ ਨਿਕਲ ਰਿਹਾ ਐਚ, ਮਤਲਬ ਇਹ ਚਾਰ ਤੋਂ ਛੇ ਪੱਤੇ ਦਾ ਗੰਦ ਹੈ। ਇੱਕ ਕੰਬੀਨੇਸ਼ਨ ਤੁਸੀਂ ਇੱਥੇ ਇਹ ਕਰ ਸਕਦੇ ਜੇ ਵੀ ਜਿੱਦਾਂ ਮੈਂ ਇੱਕ ਪਿਛਲੀ ਵੀਡੀਓ ਦੇ ਵਿੱਚ ਕੋਰ ਦੇ ਵਿੱਚ ਦੱਸਿਆ ਸੀ ਵੀ ਕਣਕ ਵੀ ਹਾਲੇ ਜਿਹੜੀ ਆ ਵਾ ਲਗਭਗ ਚੁਤਾਲੀ ਪੰਤਾਲੀ ਦਿਨ ਦੀ ਕਣਕ ਆ। ਪੰਜ ਡੱਬੇ ਲੀਡਰ ਦੇ, ਪੰਜ ਡੱਬੇ ਟੌਪਿਕ ਦੇ, ਤੇ ਜੇ ਤੁਹਾਡੀ ਪੈਲੀ ਦੇ ਵਿੱਚ ਕੋਈ ਚੌੜੇ ਪੱਤੇ ਵਾਲਾ ਛੋਟਾ ਬਾਥੂ, ਮੈਣਾ, ਪਾਲਕ ਉਹ ਵੀ ਹੈਗਾ ਤੇ ਤੁਸੀਂ ਚਾਰ ਪਾਊਚ ਮੈਟ ਸਲਫੂਰਾਨ ਮਿਥਾਈਲ ਦੇ ਅੱਠ ਗ੍ਰਾਮ ਵਾਲੇ ਲੈ ਲੈਣੇ ਆ। ਤਿੰਨ ਘੋਲ ਬਣਾ ਲਓ ਅਲੱਗ-ਅਲੱਗ, ਜਾਂ ਮੈਟ ਸਲਫੂਰਾਨ ਨੂੰ ਘੋਲ ਕੇ ਲੀਡਰ ਵਾਲੀ ਦਵਾਈ ਦੇ ਨਾਲ ਵੀ ਪਾ ਸਕਦੇ ਜੇ। ਸਟਿੱਕਰ ਵੀ ਤੁਹਾਨੂੰ ਲੀਡਰ ਦੇ ਵਿੱਚੋਂ ਹੀ ਮਿਲ ਜਾਣਾ। ਜਿੱਦਾਂ ਇਸ ਖੇਤ ਦੇ ਵਿੱਚ ਆ ਬਾਥੂ ਦੇ ਦਾਣੇ ਆ, ਬਾਥੂ ਹੈਗਾ ਛੋਟਾ ਹੀ ਹੈ, ਕੁਛ ਥੱਲੇ ਮੈਨੂੰ ਬੂਈ ਨਜ਼ਰ ਆ ਰਹੀ ਸੀ ਮੂੰਹ ਵਾਲੇ ਪਾਸੇ, ਇੱਥੇ ਵੀ ਲੱਭ ਜੇਗੀ ਆਹ ਕੁਛ।
ਕਿ ਬੂਈ ਹੁੰਦੀ ਆ ਸਿੱਲੀਆਂ ਥਾਵਾਂ ਤੇ, ਕੋਠੇ ਵਾਲਾ ਪਾਸਾ ਆੜ ਦੇ ਨਾਲ ਥੋੜੀ ਬੂਈ ਵੀ ਆ। ਪੰਜ ਡੱਬੇ ਲੀਡਰ ਦੇ ਲੈ ਲਓ, ਪੰਜ ਡੱਬੇ ਟੌਪਿਕ ਦੇ ਲੈ ਲਓ, ਚਾਰ ਪੁੜੀਆਂ ਮੈਟ ਸਲਫੂਰਾਨ ਮਿਥਾਈਲ ਦੀਆਂ ਲੈ ਲਓ ਅੱਠ ਗ੍ਰਾਮ ਵਾਲੀਆਂ, ਤਿੰਨਾਂ ਦੇ ਅਲੱਗ-ਅਲੱਗ ਘੋਲ ਕਰ ਲਓ ਤੇ ਤਰੇੜ ਲੱਥੀ ਤੋਂ ਬਾਅਦ ਚ ਫੌਗਿੰਗ ਕਰਾਉਣੀ ਆ ਬਿਲਕੁਲ ਬਰੀਕ ਫੁਹਾਰੇ ਦੇ ਨਾਲ। ਇੱਕ ਸੌ ਪੱਚੀ ਲੀਟਰ ਪਾਣੀ ਲਵਾ ਦਿਓ ਤੇ ਜੇ ਤੁਹਾਡੇ ਕੋਲ ਅਠਾਰਾਂ ਲੀਟਰ ਜਾਂ ਵੀਹ ਲੀਟਰ ਵਾਲਾ ਜਾਂ ਹੱਥ ਵਾਲਾ ਜਿਹੜਾ ਹੈਂਡਲ ਵਾਲਾ ਪੰਪ ਸੀ ਜਾਂ ਮੋਟਰ ਵਾਲਾ ਪੰਪ ਹੈਗਾ, ਤੇ ਫਿਰ ਤੁਸੀਂ ਕੱਟ ਨੋਜ਼ਲ ਦੇ ਨਾਲ ਕੱਟ ਦਾ ਮੂੰਹ ਜ਼ਮੀਨ ਵੱਲ ਨੂੰ ਕਰਕੇ ਤੇ ਕਿੱਲੇ ਦੀਆਂ ਅੱਠ ਟੈਂਕੀਆਂ ਲਾਉਣੀਆਂ। ਜੇ ਤੁਹਾਡੇ ਕੋਲ ਉਹ ਪੰਪ ਨਹੀਂ ਹੈਗਾ, ਫਿਰ ਤੁਸੀਂ ਮੋਟਰ ਵਾਲੇ ਪੰਪ ਨਾਲ ਇੱਕ ਸੌ ਪੱਚੀ ਲੀਟਰ ਪਾਣੀ ਜ਼ਰੂਰ ਲਾਉਣਾ। ਸਪਰੇਅ ਸਾਫ਼ ਬਾਲਟੀਆਂ ਦੇ ਵਿੱਚ ਸਾਫ਼ ਪਾਣੀ ਨਾਲ ਘੋਲ ਤਿਆਰ ਕਰਨੇ ਆ ਤੇ ਤਾਜ਼ੇ ਪਾਣੀ ਨਾਲ ਸਪਰੇਅ ਕਰਨੀ ਆ। ਪੁਰਾਣੇ ਪਏ ਪਾਣੀ ਨਾਲ, ਪੰਜ ਸੱਤ ਦਿਨ ਦਾ ਪਹਿਲਾਂ ਪਿਆ ਪਾਣੀ ਹੋਵੇ, ਉਹਦੇ ਨਾਲ ਆਪਾਂ ਇਸ ਚੀਜ਼ ਦੀ ਗੰਦ ਮਾਰਨ ਵਾਲੀ ਸਪਰੇਅ ਨਹੀਂ ਕਰਨੀ। ਇੱਕ ਹਿੱਸਾ ਜੀ। ਦੂਸਰਾ ਹਿੱਸਾ ਵੀ ਕਈ ਕਹਿੰਦੇ ਭਾਜੀ ਅਸੀਂ ਆਪਣੀਆਂ ਪੈਲੀਆਂ 'ਚ ਲੀਡਰ ਨਹੀਂ ਪਾਉਂਦੇ, ਸਾਡੀਆਂ ਕਣਕਾਂ ਦੱਬ ਜਾਂਦੀਆਂ। ਲੀਡਰ ਵੀ ਪਾ ਸਕਦੇ ਜੇ ਤੁਸੀਂ, ਤੇ ਇੱਕ ਬਾਇਰ ਦਾ ਪ੍ਰੋਡਕਟ ਆਉਂਦਾ ਅਟਲਾਂਟਿਸ, ਉਹ ਤੇ ਵੈਸੇ ਫਾਰਮਰ ਕਹਿੰਦਾ ਵੀ ਕਾਫੀ ਧੱਕਾ ਮਾਰਦਾ ਵਾ, ਜਿੰਨਾ ਪੈਲੀਆਂ ਦੇ ਵਿੱਚ ਉਹਦੇ ਨਾਲ ਗੰਦ ਮਰਦਾ ਉਹ ਉਹ ਵੀ ਪਾ ਸਕਦੇ ਆ। ਕਣਕ ਦੀ ਗਰੋਥ ਰੁਕ ਜਾਣੀ ਆ, ਫੁਟਾਰ ਥੋੜੀ ਜਿਹੀ ਵਧਣੀ ਸ਼ੁਰੂ ਹੋ ਜਾਣੀ ਆ, ਸਮੇਂ ਦੇ ਨਾਲ ਦੁਬਾਰੇ ਯੂਰੀਆ ਜਾਰੀਆ ਪਾਊਗੀ, ਗਰੋਥ ਫਿਰ ਆ ਜਾਣੀ। ਇੱਕ ਹਿੱਸਾ ਤੇ ਹੋ ਗਿਆ ਜੀ ਇਹ। ਦੂਸਰਾ ਹਿੱਸਾ ਤੁਹਾਡੇ ਕੋਲ ਹੈਗਾ ਵੀ ਤੁਸੀਂ ਬਹੁਤ ਜ਼ਿਆਦਾ ਸੇਫ ਖੇਡਣਾ ਚਾਹੁੰਦੇ ਜੇ ਵੀ ਗੰਦ ਵੀ ਮਰ ਜੇ ਤੇ ਇੱਕ ਪੈਸਾ ਵੀ ਸਾਡੀ ਕਣਕ ਦੇ ਉੱਪਰ ਅਸਰ ਨਾ ਹੋਵੇ। ਜੇ ਤੁਹਾਡੀਆਂ ਪੈਲੀਆਂ ਲਾਗੜ ਨਹੀਂ ਹੋਈਆਂ, ਗੰਦ ਮਾਰਦੀਆਂ ਵਾ, ਤੇ ਜਿੱਥੇ ਨਹੀਂ ਮਰਦਾ ਉਹਦੇ ਬਾਰੇ ਵੀ ਦੱਸਦਾ। ਫਿਰ ਤੁਸੀਂ ਚਾਰ ਸੌ ਐਮ ਐਲ ਫਿਨੋਕਸਾਡੋਨ ਲੈ ਲਓ, ਜਿਹਦੇ ਵਿੱਚ axial ਵੀ ਹੋ ਸਕਦਾ, ਉੱਤਮ ਦੀ ਫਿਨੋਕਸਾ ਵੀ ਹੋ ਸਕਦੀ ਆ, ਅਡਾਮਾ ਦੀ ਬਜ਼ਲ ਵੀ ਹੋ ਸਕਦੀ ਆ, ਘਰੜਾ ਦੀ, ਧਾਨੁਕਾ ਦੀ, ਯੂਪੀਐਲ ਦੀ, ਸਾਰੀਆਂ ਇੰਡੀਅਨ ਬੇਸ ਤੇ ਮਲਟੀਨੈਸ਼ਨਲ ਕੰਪਨੀਆਂ, ਤਕਰੀਬਨ ਸਾਰੀਆਂ ਕੰਪਨੀਆਂ ਕੋਲ ਟੈਕਨੀਕਲ ਦੋਵੇਂ ਕਲਡੀਨੋਫੋਪ ਮਤਲਬ ਟੌਪਿਕ ਵਾਲਾ ਤੇ ਫਿਨੋਕਸਾਡਾਈਨ axial ਵਾਲਾ ਦਵਾਈਆਂ ਹੈਗੀਆਂ। ਚਾਰ ਸੌ ਐਮ ਐਲ ਉਹ ਲਓ ਟੌਪਿਕ, ਫਿਰ ਤੁਸੀਂ ਪੰਜ ਪੈਕਟ ਲਓ, ਦੋ ਘੋਲ ਬਣਾ ਲਓ ਵੱਖਰੇ ਵੱਖਰੇ। ਜੇ ਤੁਹਾਡੀ ਪੈਲੀ ਦੇ ਵਿੱਚ ਬਾਥੂ ਮੈਣਾ ਪਾਲਕ ਹੈਗਾ, ਤੇ ਬਹੁਤ ਸਾਰੇ ਥਾਵਾਂ ਤੋਂ ਫੋਨ ਵੀ ਆਏ ਵੀ ਭਾਜੀ ਅਸੀਂ ਟੂ ਫੋਰ ਡੀ ਤੇ axial, ਬਜ਼ਲ ਜਾਂ ਫਿਨੋਕਸਾ ਇਕੱਠੀ ਪਾਤੀ, ਸਾਡੀ ਕਣਕ ਖੱਟੀ ਹੋ ਗਈ ਆ। ਤੁਸੀਂ axial ਵਾਲੇ ਟੈਕਨੀਕਲ ਦੇ ਨਾਲ, ਫਿਨੋਕਸਾਡੇਨ ਦੇ ਨਾਲ ਟੂ ਫੋਰ ਡੀ ਅਮਾਈਨ ਸਾਲਟ ਜਾਂ ਅਠੱਤੀ ਪਰਸੈਂਟ ਵਾਲੀ ਟੂ ਫੋਰ ਡੀ ਨਹੀਂ ਪਾਉਣੀ। ਇਹਦੇ ਨਾਲ ਤੁਸੀਂ ਮੈਟਸਲਫੂਰਾਨ ਮਿਥਾਈਲ ਵਾਲੀਆਂ, ਜਿੱਦਾਂ ਪਹਿਲੀ ਸਪਰੇਅ 'ਚ ਆਪਾਂ ਚਾਰ ਪਾਈਆਂ ਸੀ, ਇਹ 'ਚ ਪੰਜ ਪਾ ਸਕਦੇ ਹਾਂ। ਪੰਜ ਪੁੜੀਆਂ ਮੈਟਸਲਫੂਰਾਨ ਮਿਥਾਈਲ ਦੀਆਂ, ਪੰਜ ਪੈਕਟ ਟੌਪਿਕ ਦੇ, ਦੋ ਘੋਲ ਹੋ ਗਏ। ਤੀਜਾ ਘੋਲ ਤੁਹਾਡੇ ਕੋਲ ਹੋ ਗਿਆ ਜੀ ਫਿਨੋਕਸਾ ਦਾ, ਤੇ ਨਾਲ ਤੁਸੀਂ ਲੈਣਾ ਕਿਸੇ ਚੰਗੀ ਕੰਪਨੀ ਦਾ ਸਿਲੀਕੌਨ ਬੇਸ ਸਟਿੱਕਰ। ਤੇ ਤ੍ਰੇਹ ਲੱਥੇ ਤੋਂ ਬਾਅਦ ਚ ਕਰਨ ਦਾ ਤਰੀਕਾ ਉਹੀ, ਜਾਂ ਤੁਸੀਂ ਇੱਕ ਸੌ ਪੱਚੀ ਲੀਟਰ ਪਾਣੀ ਲੈ ਲਓ, ਵੱਡੇ ਪੱਚੀ ਲੀਟਰ ਵਾਲੇ ਪੰਪ ਨਾਲ ਬਿਲਕੁਲ ਫੌਗਿੰਗ ਕਰਾ ਦਿਓ, ਤੇ ਜੇ ਤੁਹਾਡੇ ਕੋਲ ਕੋਈ ਆਪਣਾ ਪੰਪ ਆ ਤੇ ਕੱਟ ਵਾਲੀ ਨੋਜ਼ਲ ਦੇ ਨਾਲ ਕਿੱਲੇ ਦੀਆਂ ਅੱਠ ਟੈਂਕੀਆਂ, ਕੱਟ ਦਾ ਮੂੰਹ ਜ਼ਮੀਨ ਵੱਲ ਨੂੰ, ਪਾਣੀ ਇੱਥੇ ਵੀ ਆਪਾਂ ਸਾਫ਼ ਲੈਣਾ।
ਇੱਕ ਕੰਬੀਨੇਸ਼ਨ ਹੋਰ ਰਹਿ ਗਿਆ, ਉਹ ਇੱਕ ਮੈਟਰੀ ਦਾ ਤੇ ਕਲਡੀਨੋਫੋਪ ਦਾ ਕੰਬੀਨੇਸ਼ਨ ਆਉਂਦਾ। ਉਹਦੇ ਵਿੱਚ ਬਾਈ ਨੇਮ ਕ੍ਰਿਸਟਲ ਦੀ ਦਵਾਈ ਆਉਂਦੀ। ਲਾਭੋ ਕੀ ਪਈ ਸੀ ਆਪਣੇ ਕੋਲ ਹਰੇ ਡੱਬੇ? ਜਿਸ ਤਰ੍ਹਾਂ ਅਡਾਮਾ ਦਾ ਆਉਂਦਾ, ਕ੍ਰਿਸਟਲ ਦਾ ਆਉਂਦਾ, ਯੂਪੀਐਲ ਦਾ ਆਉਂਦਾ, ਇਹ ਸਾਰੀਆਂ ਕੰਪਨੀਆਂ ਦੇ ਇਹ ਪ੍ਰੋਡਕਟ ਆਉਂਦੇ ਆ। ਅਡਾਮਾ ਦਾ ਤੇ ਈ ਮੈਕ ਦੇ ਨਾਂ ਤੇ ਆਉਂਦਾ ਤੇ ਕ੍ਰਿਸਟਲ ਦਾ ਹਰਿਆ ਡੱਬਾ ਮੇਰੇ ਦਿਮਾਗ ਚੋਂ ਨਾਂ ਵਿਸਰ ਗਿਆ ਜੇ।
A C M.
A C M nine, A C M nine। ਤੁਸੀਂ ਇੱਕ ਡੱਬਾ A C M nine ਦਾ ਜਾਂ ਅਡਾਮਾ ਦੀ ਈ ਮੈਕ ਮਿਲ ਜੇ ਜਾਂ ਹੋਰ ਕਿਸੇ ਇੰਡੀਅਨ ਬੇਸ ਚੰਗੀ ਕੰਪਨੀ U P L ਦੀ ਹੋ ਜੇ, ਘਰੜਾ ਦੀ ਹੋ ਜੇ, ਧਾਨੁਕਾ ਦੀ ਹੋ ਜੇ, ਭਾਰਤ ਦੀ ਹੋ ਜੇ, ਸਵਾਲ ਦੀ ਹੋ ਜੇ, ਇਚੀਬਾਨ ਦੀ ਹੋ ਜੇ, ਐਵੈਂਸਸ ਦੀ, ਜਿਹੜੀ ਵੀ ਤੁਹਾਡੀ ਮਾਰਕੀਟ ਚੋਂ ਅਵੇਲੇਬਿਲਟੀ ਕਿਸੇ ਚੰਗੀ ਕੰਪਨੀ ਦੀ ਉਸ ਟੈਕਨੀਕਲ ਦੀ ਮਿਲਦੀ ਹੈ, ਚਾਰ ਪੈਕਟ ਉਹਦੇ ਲੈ ਲਓ। ਤੇ ਜੇ ਤੁਹਾਡੀ ਪੈਲੀ ਅੜੀਅਲ ਆ ਵੀ ਭਾਜੀ ਗੰਦ ਸਾਡੇ ਫਸਦਾ, ਤੇ ਫਿਰ ਤੁਸੀਂ ਫਨੋਕਸਾਡਾਨ ਥੋੜੀ ਵਧਾ ਲਓ, ਪੰਜਾਹ ਐਮ ਐਲ ਤੋਂ ਅੱਸੀ ਐਮ ਐਲ ਜਾਂ ਸੌ ਐਮ ਐਲ। ਬਹੁਤ ਥਾਈਂ ਲੋਕ ਜਿੱਥੇ ਗੰਦ ਫਸਦਾ ਉੱਥੇ ਪੰਜ ਸੌ ਐਮ ਐਲ ਵੀ ਫਨੋਕਸਾ ਪਾਉਂਦੀ, ਉਹਦਾ ਕੋਈ ਫਸਲ ਤੇ ਮਾੜਾ ਪ੍ਰਭਾਵ ਨਹੀਂ ਹੈਗਾ, ਸਿਰਫ ਇਕਨੋਮਿਕਲੀ ਆਪਣਾ ਖਰਚਾ ਥੋੜਾ ਜਿਹਾ ਵੱਧ ਹੋ ਜਾਂਦਾ। ਤੇ ਫਿਰ ਇਸ ਕੰਬੀਨੇਸ਼ਨ ਦੇ ਨਾਲ ਟੂ ਫੋਰ ਡੀ ਨਹੀਂ ਪੈਣੀ। ਚੌੜੇ ਪੱਤੇ ਵਾਲਾ ਕੋਈ ਗੰਦ ਹੈਗਾ ਤੇ ਪੰਜ ਪੁੜੀਆਂ ਤੁਸੀਂ ਮੈਟਸਲਫੂਰਾਨ ਮਿਥਾਈਲ ਦੀਆਂ ਕਿਸੇ ਚੰਗੀ ਕੰਪਨੀ ਦੀ ਲੈ ਕੇ, ਐਲ ਗ੍ਰਿਪ ਵਗੈਰਾ ਲੈ ਕੇ, ਚਾਹੇ ਉਹ ਡਬਲਿਊ ਪੀ ਵਾਲੀ ਚਾਹੇ ਡਬਲਿਊ ਜੀ ਵਾਲੀ ਆ, ਜਿਹੜੀ ਵੀ ਅਵੇਲੇਬਿਲਟੀ ਮਿਲਦੀ ਆ, ਲੈ ਕੇ ਤਰੇਲ ਲੱਥੀ ਤੇ ਅਲੱਗ-ਅਲੱਗ ਘੋਲ ਕਰਕੇ ਤੁਸੀਂ ਪਾ ਕੇ ਆਪਣੀ ਖੇਤ ਦੇ ਵਿੱਚੋਂ ਗੰਦ ਨੂੰ ਮੈਨੇਜ ਕਰ ਸਕਦੇ ਜੀ। ਮੈਂ ਮੈਨੇਜ ਲਫ਼ਜ਼ ਯੂਜ਼ ਕੀਤਾ, ਖਾਤਮਾ ਕਿਉਂ ਨਹੀਂ ਯੂਜ਼ ਕੀਤਾ? ਕਿਉਂਕਿ ਇਹ ਤਕਰੀਬਨ ਸਾਰੇ ਟੈਕਨੀਕਲ ਪੁਰਾਣੇ ਹੋ ਗਏ ਆ ਤੇ ਕਈਆਂ ਖੇਤਾਂ 'ਚ ਗੰਦ ਮਰ ਜਾਂਦਾ ਤੇ ਕਈਆਂ ਖੇਤਾਂ 'ਚ ਇਹਨਾਂ ਦੀ ਡੇਢੀ ਡੇਢੀ ਡੋਜ਼ ਪਾਉਣ ਦੇ ਬਾਵਜੂਦ ਵੀ ਗੁੱਲੀ ਡੰਡਾ ਨਹੀਂ ਮਰ ਰਿਹਾ। ਸੋ ਕਿਸਾਨ ਦੋਸਤੋ, ਮੈਨੇਜ ਕਰ ਸਕਦੇ ਆ, ਸੌ ਪੈਸੇ ਮਰ ਜੇ ਤੇ ਵੈਲ ਐਂਡ ਗੁੱਡ, ਨਹੀਂ ਤੇ ਜਿੰਨਾ ਘਟਦਾ ਵਾ, ਅੱਸੀ ਪੈਸੇ ਮਰਦਾ, ਨੱਬੇ ਪੈਸੇ ਮਰਦਾ, ਓਨਾ ਮਾਰ ਕੇ ਆਪਣੀ ਖੇਤੀ ਨੂੰ, ਆਪਣੀ ਕਣਕ ਨੂੰ ਗੁੱਲੀ ਡੰਡੇ ਤੋਂ, ਮਰੂਸੀ ਤੋਂ, ਬਾਥੂ ਮੈਣੇ ਪਾਲਕ ਤੋਂ ਬਚਾਉਣ ਦੀ ਕੋਸ਼ਿਸ਼ ਕਰੀਏ। ਕਣਕ ਦੇ ਸੰਦਰਭ 'ਚ, ਖੇਤੀ ਦੇ ਕਿਸੇ ਵੀ ਸੰਦਰਭ 'ਚ ਤੁਹਾਡੀ ਕੋਈ ਵੀ ਇਨਕੁਆਇਰੀ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ, ਬੁੱਧ ਅਨੁਸਾਰ ਤੁਹਾਡੇ ਮਸਲੇ ਦਾ ਤੁਹਾਡੀ ਮਾਰਕੀਟ ਦੇ ਹਿਸਾਬ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।